ਆਮ ਆਦਮੀ ਪਾਰਟੀ ਜਿੰਦਾਬਾਦ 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 ਪਾਰਟੀ ਜਿੰਦਾਬਾਦ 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 ਕੇਜਰੀਵਾਲ ਜਿੰਦਾਬਾਦ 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 ਆਮ ਆਦਮੀ ਪਾਰਟੀ ਜਿੰਦਾਬਾਦ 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 ਜਿੰਦਾਬਾਦ
ਅੱਜ ਸੀਐਮ ਸਾਹਿਬ ਲੁਧਿਆਣਾ ਵਿੱਚ ਆ ਰਹੇ ਨੇ, ਮਹਾਂ ਰੈਲੀ ਜਾ ਰਹੀ ਹੈ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੀਐਮ ਸਾਹਿਬ ਸਾਡੇ ਹਲਕਾ sahnewal ਦੇ ਵਿੱਚ ਆ ਰਹੇ ਨੇ ਤੇ ਸਾਨੂੰ ਜੋ ਵੀ ਸਾਡੇ ਸੀਐਮ ਸਾਹਿਬ ਦਾ ਇੱਕ ਸੁਪਨਾ ਸੀਗਾ ਤੇਰਾਂ ਜ਼ੀਰੋ ਦਾ, ਤੇ ਉਹ ਬਹੁਤ ਜਲਦ ਪੂਰਾ ਹੋਣ ਜਾ ਰਿਹਾ। ਇਹ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੀਐਮ ਸਾਹਿਬ ਦਾ ਸੁਪਨਾ ਸੀਗਾ, ਇਹ ਵੀ ਸੀਐਮ ਸਾਹਿਬ ਜ਼ਰੂਰ ਪੂਰਾ ਕਰਨਗੇ, ਕਿਉਂਕਿ ਜਿੱਦਾਂ ਹੁਣ ਦੋ ਸਵਾ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ ਤੇ ਕਾਫੀ ਹੱਦ ਤੱਕ ਕੰਮ ਬਹੁਤ ਹੀ ਸਪੀਡ ਦੇ ਨਾਲ ਕੰਮ ਹੋਏ ਨੇ, ਤੇ ਤਾਂ ਕਰਕੇ ਪਬਲਿਕ ਜਿਹੜੀ ਆ ਕਿ ਉਹ ਚਾਹੁੰਦੀ ਆ ਕਿ ਹਾਂ ਇਹੋ ਜਿਹਾ ਸੀਐਮ ਹੋਵੇ, ਇਮਾਨਦਾਰ ਸੀਐਮ ਹੋਵੇ ਕਿ ਜਿਹੜਾ ਕਿ ਪੰਜਾਬ ਬਾਰੇ ਸੋਚ ਸਕੇ, ਪੰਜਾਬ ਦੇ ਹੱਕਾਂ ਬਾਰੇ ਸੋਚ ਸਕੇ। ਜਿਵੇਂ ਕਿ ਹੁਣ ਕਾਫੀ ਆਧਾਰ ਤੱਕ ਕਿਸੇ ਗਰੀਬ ਦੀ ਬਿਮਾਰੀ ਹੁੰਦੀ, ਕਿਸੇ ਨੂੰ ਬਿਮਾਰ ਹੁੰਦਾ ਸੀ ਕੋਈ ਤੇ ਕਿਸੇ ਨੂੰ ਕੋਈ ਵਾਹ ਨਹੀਂ ਸੀ ਕਿਸੇ ਦੀ ਕੋਈ, ਲੇਕਿਨ ਜਿੱਦਾਂ ਹੁਣ ਆਮ ਪਾਰਟੀ ਨੇ ਕਲੀ ਮੁਹੱਲਾ ਕਲੀਨਿਕ ਬਣਾਏ ਆ ਤੇ ਉੱਥੇ ਗਰੀਬ ਬੰਦਾ ਜਾ ਕੇ ਆਪਣਾ ਇਲਾਜ ਕਰਾ ਸਕਦਾ। ਜਿਵੇਂ ਹੁਣ ਬਿਜਲੀ ਦਾ ਕੰਮ ਸੀਗਾ ਤੇ ਤਿੰਨ ਸੌ ਯੂਨਿਟ ਮਹੀਨੇ ਦੀ ਮਾਫ ਸੀਗੀ, ਜਦੋਂ ਵੀ ਬਿੱਲ ਆਉਂਦਾ ਦੋ ਮਹੀਨਿਆਂ ਬਾਅਦ ਤੇ ਛੇ ਸੌ ਯੂਨਿਟ ਉਹ 'ਚ ਮਾਫ ਹੋ ਗਈ। ਉਹ ਵੀ ਕਾਫੀ ਲੋਕਾਂ ਨੂੰ ਮਤਲਬ ਉਹਦਾ ਬੈਨੀਫਿਟ ਮਿਲਿਆ ਵਾ ਤੇ ਲੋਕੀ ਉਤਸ਼ਾਹ ਵਾ ਲੋਕਾਂ ਦੇ ਵਿੱਚ, ਬੜੇ ਹੁੰਮ ਹੁਮਾ ਕੇ ਲੋਕੀ ਅੱਜ ਪਹੁੰਚ ਰਹੇ ਨੇ ਸੀਐਮ ਸਾਹਿਬ ਨੂੰ ਉਹਨਾਂ ਨੂੰ ਸੁਣਨ ਵਾਸਤੇ। ਤੇ ਬਹੁਤ ਹੀ ਧੰਨਵਾਦ ਸੀਐਮ ਸਾਹਿਬ ਦਾ ਕਿ ਸਾਡੇ ਹਲਕਾ sahnewal ਦੇ ਵਿੱਚ ਸੀਐਮ ਸਾਹਿਬ ਸਾਡੇ ਕੋਲ ਆ ਰਹੇ ਨੇ ਅੱਜ।
ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਚੋਣਾਂ ਦਾ ਬਿਗਲ ਵੱਜਿਆ ਹੋਇਆ, ਚੋਣ ਜਾਬਤੇ ਲੱਗਿਆ, ਵੱਖ ਪਾਰਟੀਆਂ ਦੇ ਵੀ ਆਗੂ ਜਿਹੜੇ ਆਪਣੇ ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਰੈਲੀਆਂ ਵੀ ਕੱਢ ਰਹੇ ਨੇ, ਤਾਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੱਖ ਵੱਖ ਪਾਰਟੀਆਂ?
ਦੇਖੋ ਜੀ, ਪਬਲਿਕ ਬਹੁਤ ਸਿਆਣੀ ਆ, ਪਬਲਿਕ ਪਹਿਲਾਂ ਵਾਲੀ ਨਹੀਂ ਰਹਿ ਗਈ ਹੁਣ, ਕਿ ਪਹਿਲੋਂ ਲੋਕਾਂ ਨੂੰ ਬੇਵਕੂਫ ਬਣਾ ਕੇ ਵੋਟਾਂ ਲਈ ਜਾਂ ਲਈਆਂ ਜਾਂਦੀਆਂ ਸੀਗੀਆਂ। ਹੁਣ ਲੋਕੀ ਕੰਮ ਚਾਹੁੰਦੇ ਨੇ ਤੇ ਉਹ ਕੰਮ ਸਿਰਫ ਜੇ ਕਰਨ ਵਾਲੀ ਹੈਗੀ ਆ ਤੇ ਇੱਕ ਆਮ ਪਾਰਟੀ ਹੈਗੀ ਆ। ਸਰਦਾਰ ਭਗਵੰਤ ਮਾਨ ਜੀ ਸੀਐਮ ਸਾਹਿਬ ਇਹੀ ਇੱਕ ਦਿਲੋਂ ਲੱਗੇ ਹੋਏ ਨੇ, ਪੰਜਾਬ ਨੂੰ ਚਾਹੁੰਦੇ ਨੇ, ਪੰਜਾਬ ਦੇ ਪੁੱਤ ਨੇ ਤੇ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦੇ ਨੇ ਉਹ।
ਬਾਕੀ ਪਾਰਟੀਆਂ ਦਾ ਵੀ ਕਹਿਣਾ ਜਿਸ ਤਰ੍ਹਾਂ ਵੀ ਆਮ ਆਦਮੀ ਪਾਰਟੀ ਸਰਕਾਰ ਦੋ ਸਾਲ ਦੇ ਵਿੱਚ ਕੋਈ ਕਾਰਜਕਾਰੀ ਨਹੀਂ ਸਕੀਮਾਂ ਲੈ ਕੇ ਆਪਣੇ ਆਪਣੇ ਕੰਮਾਂ ਨੂੰ ਗੁਣਵੱਤਾ ਦਈ ਹੈ।
ਦੇਖੋ ਜੀ, ਅਜੇ ਤੱਕ ਬਾਕੀ ਪਾਰਟੀਆਂ ਨੇ ਪੰਜਾਬ ਨੂੰ ਡੋਬਿਆ ਹੀ ਆ। ਕਦੀ ਵੀ ਕਿਸੇ ਪਾਰਟੀ ਨੇ ਕੋਈ ਪੰਜਾਬ ਵਾਸਤੇ ਕੀ ਕੀਤਾ? ਪੰਜਾਬ ਦਾ ਬੁਰਾ ਹਾਲ ਕਰਤਾ। ਕਿੱਥੇ ਕਿ ਪੰਜਾਬ ਜਿਹੜਾ ਸੂਬਾ ਸੀਗਾ ਉਹ ਨੰਬਰ ਵਨ ਸੀਗਾ ਤੇ ਅੱਜ ਅਸੀਂ ਸੋਲ੍ਹਵੇਂ ਨੰਬਰ 'ਤੇ ਬੈਠੇ ਹਾਂ। ਕਿੱਧਰ ਨੂੰ ਜਾ ਰਿਹਾ ਸਾਡਾ ਪੰਜਾਬ? ਪੰਜਾਬ ਵਾਸਤੇ ਕਿਸੇ ਨਹੀਂ ਸੋਚਿਆ। ਜੇ ਇਹਨਾਂ ਨੇ ਪੰਜਾਬ ਵਾਸਤੇ ਸੋਚਿਆ ਹੁੰਦਾ ਤੇ ਪੰਜਾਬ ਦੀ ਅੱਜ ਇਹ ਦੁਰਦਸ਼ਾ ਨਾ ਹੁੰਦੀ।
ਤੇ ਅੱਜ ਸੀਪੀ ਸਾਹਿਬ ਦੇ ਹੱਕ ਵਿੱਚ ਇਸ ਤਰ੍ਹਾਂ ਦੀ ਜਿੱਥੇ ਯਾਤਰਾ ਕੱਢੀ ਜਾ ਰਹੀ ਹੈ, ਉੱਥੇ ਹੀ ਸੀਐਮ ਸਾਹਿਬ ਆਪਣਾ ਪ੍ਰਚਾਰ ਦੇਣਗੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਸੀਟ ਦਾ ਇਫੈਕਟ?
ਦੇਖੋ ਜੀ, ਬਹੁਤ ਹੀ ਆਸਾਨ ਤਰੀਕੇ ਨਾਲ, ਕੋਈ ਮਤਲਬ ਕੋਈ ਐ ਨਹੀਂ ਹੈਗਾ ਕਿ ਕਿ ਕਿਸੇ ਹੋਰ ਕਿਸੇ ਪਾਰਟੀ ਨਾਲ ਮੁਕਾਬਲਾ ਹੈਗਾ, ਨਹੀਂ ਹੈਗਾ। ਬੜੇ ਅਰਮਾਨ ਨਾਲ ਸੀਟ ਨਿਕਲਦੀ ਆ। ਇਹ ਤੇਰਾਂ ਜ਼ੀਰੋ ਵਾਲਾ ਜਿਹੜਾ ਸੀਐਮ ਸਾਹਿਬ ਦਾ ਨਾਅਰਾ ਵਾ, ਇਹ ਜ਼ਰੂਰ ਪੂਰਾ ਹੋਊਗਾ।